ਆਪਾਂ ਕਹਿੰਦੇ ਨਾ ਕਿ ਸਾਡਾ ਧਰਮ ਸਿੱਖ ਧਰਮ ਹੈ। ਜਦੋਂ ਸਾਨੂੰ ਬਾਹਰ ਕੋਈ ਪੁੱਛਦਾ ਹੈ ਕਿ ਤੁਹਾਡਾ ਧਰਮ ਕਿਹੜਾ, ਤੁਸੀਂ ਕੌਣ ਹੁੰਦੇ ਹੋ, ਤੇ ਅਸੀਂ ਇਹੋ ਕਹਿੰਦੇ ਹਾਂ ਕਿ ਅਸੀਂ ਸਿੱਖ ਹਾਂ ਜੀ, ਆਪਾਂ ਸਿੱਖ ਧਰਮ ਦੇ ਨਾਲ ਸੰਬੰਧਿਤ ਹਾਂ। ਪਰ ਸਿੱਖ ਧਰਮ ਜਿਹੜਾ ਉਹ ਅਸਲ ਵਿੱਚ ਦੂਸਰੇ ਧਰਮਾਂ ਵਰਗਾ ਇੱਕ ਧਰਮ ਨਹੀਂ ਹੈਗਾ। ਇਹ ਗੱਲ ਦਿਲ ਵਿੱਚੋਂ ਕੱਢ ਦਿਓ ਕਿ ਜਿਵੇਂ ਦੂਸਰੇ ਧਰਮ ਪੈਦਾ ਹੋਏ ਤੇ ਪ੍ਰਚਲਿਤ ਹੋ ਗਏ, ਪਰ ਉਹਨਾਂ ਨੇ ਪੁਰਾਣੇ ਸਿਸਟਮ ਨੂੰ ਬਦਲਿਆ ਨਹੀਂ। ਇਸ ਤਰ੍ਹਾਂ ਦਾ ਇਹ ਧਰਮ ਨਹੀਂ ਹੈ। ਇਹ ਇੱਕ ਵਿਚਾਰਧਾਰਾ ਦਾ ਨਾਮ ਹੈ ਸਿੱਖੀ। ਇਹ ਇੱਕ ਇਨਕਲਾਬ ਦਾ ਨਾਮ ਹੈ, ਜਿਹੜਾ ਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਸਾਰੀ ਉਮਰ ਮਿਹਨਤ ਕਰਕੇ, ਉਦਾਸੀਆਂ ਕਰਕੇ, ਪ੍ਰਚਾਰਕ ਯਾਤਰਾਵਾਂ ਕਰਕੇ ਤੇ ਸਾਨੂੰ ਇੱਕ ਵੱਖਰੀ, ਇੱਕ ਵਿਲੱਖਣ, ਇੱਕ ਸੁਤੰਤਰ ਵਿਚਾਰਧਾਰਾ ਦਿੱਤੀ। ਉਹ ਵਿਚਾਰਧਾਰਾ ਜਿਹੜੀ ਪਹਿਲੀਆਂ ਵਿਚਾਰਧਾਰਾਵਾਂ ਤੋਂ, ਪਹਿਲੇ ਧਰਮਾਂ ਤੋਂ ਬਿਲਕੁਲ ਅਲੱਗ ਹੈ। ਕਿਵੇਂ ਅਲੱਗ ਹੈ? ਭਾਰਤੀ ਸਮਾਜ ਜਿਹੜਾ ਉਹ ਜਾਤ ਪਾਤ ਵਿੱਚ ਬੁਰੀ ਤਰ੍ਹਾਂ ਵੰਡਿਆ ਜਾ ਚੁੱਕਾ ਸੀ। ਲੋਕ ਜਿਹੜੇ ਆ ਉਹ ਬਰਾਬਰ ਬੈਠ ਕੇ ਇਸ ਤਰ੍ਹਾਂ ਧਰਮ ਦਾ ਉਪਦੇਸ਼ ਨਹੀਂ ਸੀ ਸੁਣ ਸਕਦੇ। ਤੁਸੀਂ ਆਪਣੀ ਸੁਰਤੀ ਨੂੰ ਕੋਈ 5-600 ਸਾਲ ਪਿੱਛੇ ਲੈ ਜਾਓ, ਇਸ ਤਰ੍ਹਾਂ ਮੰਦਰਾਂ ਦੇ ਵਿੱਚ ਉੱਚੀ ਤੇ ਨੀਵੀਂ ਜਾਤੀ ਵਾਲਾ, ਆਪਣੇ ਆਪ ਨੂੰ ਉੱਚੇ ਅਖਵਾਉਣ ਵਾਲੇ ਤੇ ਨੀਵੇਂ ਸਮਝਣ ਵਾਲੇ ਜਿਹੜੇ ਉਹ ਇੱਕ ਬਰਾਬਰ ਇਸ ਤਰ੍ਹਾਂ ਨਹੀਂ ਸੀ ਬੈਠਦੇ। ਮੈਂ ਪਹਿਲਾਂ ਕਿਹਾ ਨਾ, ਇਹ ਇੱਕ ਇਨਕਲਾਬ ਆ। ਜਿਹੜੀ ਸਿੱਖੀ ਹੈ ਨਾ, ਇਹ ਇਨਕਲਾਬ ਆ। ਆਹ ਇਨਕਲਾਬ ਹੀ ਹੈ ਕਿ ਤੁਸੀਂ ਬਰਾਬਰ ਬੈਠੇ ਹੋ, ਨਹੀਂ ਤੇ ਔਰਤਾਂ ਮਰਦਾਂ ਦੇ ਬਰਾਬਰ ਬੈਠ ਕੇ ਧਰਮ ਮੰਦਿਰ ਵਿੱਚ ਉਪਦੇਸ਼ ਸੁਣ ਹੀ ਨਹੀਂ ਸੀ ਸਕਦੀਆਂ। ਇਹ ਇਨਕਲਾਬ ਹੀ ਪੈਦਾ ਕੀਤਾ ਨਾ ਗੁਰੂ ਨਾਨਕ ਸਾਹਿਬ ਨੇ। ਇਹ ਇਨਕਲਾਬ ਹੀ ਹੈ ਕਿ ਸਾਰੀਆਂ ਜਾਤਾਂ ਦੇ ਲੋਕ ਇੱਕੋ ਦਰੀ ਤੇ ਬੈਠ ਕੇ ਕਥਾ ਕੀਰਤਨ ਸੁਣ ਸਕਦੇ ਆ ਤੇ ਇੱਕੋ ਪੰਗਤ ਵਿੱਚ ਬੈਠ ਕੇ ਲੰਗਰ ਛਕ ਸਕਦੇ ਆ। ਇਸ ਤੋਂ ਵੱਡਾ ਹੋਰ ਇਨਕਲਾਬ ਸਮਾਜ ਵਿੱਚ ਕਿਸੇ ਧਰਮ ਨੇ ਪੈਦਾ ਨਹੀਂ ਕੀਤਾ। ਸਨਾਤਨ ਮਤ ਵਿੱਚ ਬ੍ਰਾਹਮਣ, ਖੱਤਰੀ, ਵੈਸ, ਸੂਦਰ ਚਾਰ ਵਰਣ ਸੀਗੇ, ਉਹ ਚਾਰੇ ਹੀ ਇੱਕ ਹੋ ਕੇ, ਇਕੱਠੇ ਹੋ ਕੇ ਨਹੀਂ ਸੀ ਬੈਠ ਸਕਦੇ। ਹੁਣ ਸੂਦਰ ਜਿਹੜੇ, ਉਹਨਾਂ ਨੂੰ ਸਭ ਤੋਂ ਨੀਵੇਂ ਸਮਝਿਆ ਜਾਂਦਾ ਸੀ, ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਉਹਨਾਂ ਨੂੰ ਬਰਾਬਰ ਬਿਠਾਉਣਾ ਤੇ ਬੜੀ ਦੂਰ ਦੀ ਗੱਲ ਸੀ। ਜੇ ਕੋਈ ਸੂਦਰ ਭੁੱਲ ਭੁਲੇਖੇ ਕੋਈ ਵੇਦ ਮੰਤਰ ਪੜ੍ਹ ਲੈਂਦਾ ਸੀ ਤੇ ਉਹਨਾਂ ਦੇ ਗ੍ਰੰਥਾਂ ਵਿੱਚ ਇਹ ਗੱਲ ਲਿਖੀ ਹੈ ਕਿ ਰਾਜੇ ਨੂੰ ਚਾਹੀਦਾ ਕਿ ਜਿਸ ਜ਼ੁਬਾਨ ਦੇ ਨਾਲ ਉਹਨੇ ਵੇਦ ਮੰਤਰ ਪੜ੍ਹਿਆ, ਉਹ ਜ਼ੁਬਾਨ ਕੱਟ ਦਿੱਤੀ ਜਾਵੇ। ਜਿਹੜੇ ਕੰਨਾਂ ਦੇ ਨਾਲ ਉਹਨੇ ਵੇਦ ਮੰਤਰ ਸੁਣਿਆ, ਉਹਨਾਂ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਵੇ, ਤਾਂ ਕਿ ਹਮੇਸ਼ਾ ਲਈ ਸੁਣਨ ਸ਼ਕਤੀ ਖਤਮ ਹੋ ਜਾਏ। ਹੁਣ ਤੁਸੀਂ ਆਪੇ ਸੋਚ ਕੇ ਦੇਖੋ ਕਿ ਇੰਨੀਆਂ ਖੌਫਨਾਕ ਸਜ਼ਾਵਾਂ ਜਿਸ ਸਮਾਜ ਵਿੱਚ ਹੋਣ, ਕੀ ਉਹ ਸਮਾਜ ਤਰੱਕੀ ਕਰ ਸਕਦਾ?
ਕੀ ਉਹ ਸਮਾਜ ਇੱਕ ਮੁੱਠ ਹੋ ਕੇ ਤੇ ਆਪਣੇ ਉੱਤੇ ਹੋਏ ਹਮਲਿਆਂ ਦਾ ਜਵਾਬ ਮੂੰਹ ਤੋੜਵਾਂ ਦੇ ਸਕਦਾ ਸੀ? ਬਸ ਇਸੇ ਹੀ ਅਧੋਗਤੀ ਤੇ ਇਸੇ ਹੀ ਸਮੱਸਿਆ ਦੇ ਕਾਰਨ ਹਿੰਦੁਸਤਾਨ ਦੇ ਉੱਪਰ ਸਦੀਆਂ ਤੱਕ ਵਿਦੇਸ਼ੀਆਂ ਦਾ ਰਾਜ ਰਿਹਾ, ਕਿਉਂਕਿ ਇਹ ਇਕੱਠੇ ਹੋਣ ਜੋਗੇ ਨਹੀਂ, ਇਹ ਇੱਕ ਹੋ ਕੇ ਬੈਠਣ ਜੋਗੇ ਹੈ ਹੀ ਨਹੀਂ ਸੀ। ਇਸ ਤਰ੍ਹਾਂ ਸਮਾਜ ਜਿਹੜਾ ਵਾ ਉਹ ਦੱਬਿਆ ਕੁਚਲਿਆ ਵਰਗ ਜਿਹੜਾ ਬੁਰੀ ਤਰ੍ਹਾਂ ਸਾਹ ਸਤਹੀਣ ਹੋ ਗਿਆ ਸੀ। ਤੇ ਸਤਿਗੁਰੂ ਨਾਨਕ ਸਾਹਿਬ ਜੀ ਜਦੋਂ ਆਏ ਜਗਤ ਵਿੱਚ, ਤੇ ਉਹਨਾਂ ਨੇ ਸਭ ਤੋਂ ਪਹਿਲਾ ਕੰਮ ਹੀ ਇਹ ਸ਼ੁਰੂ ਕੀਤਾ ਕਿ ਜਿਹੜੇ ਆਪਣੇ ਆਪ ਨੂੰ ਉੱਚੇ ਸਮਝਦੇ ਸੀ, ਉਹਨਾਂ ਦੇ ਬਰਾਬਰ ਨੀਵੇਂ ਲੋਕਾਂ ਨੂੰ ਬਿਠਾਇਆ। ਗੁਰੂ ਸਾਹਿਬ ਦਾ ਫਰਮਾਨ ਪੜ੍ਹ ਕੇ ਵੇਖੋ ਗੁਰੂ ਗ੍ਰੰਥ ਸਾਹਿਬ 'ਚ, ਪਹਿਲੇ ਪਾਤਸ਼ਾਹ ਦਾ, "ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ।" ਕਹਿੰਦੇ ਮੈਂ ਨੀਚਾਂ ਵਿੱਚੋਂ ਅਤਿ ਨੀਚ ਹਾਂ। ਗੁਰੂ ਸਾਹਿਬ ਆਪ ਹੀ ਕਹਿ ਰਹੇ ਆਪਣੇ ਆਪ ਨੂੰ, "ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ।" ਕਹਿੰਦੇ ਮੈਂ ਉਹਨਾਂ ਨੀਚਾਂ ਦੇ ਨਾਲ ਆ ਜਿਨ੍ਹਾਂ ਨੂੰ ਲੋਕੀ ਨੀਵਾਂ ਸਮਝਦੇ ਆ, ਸਮਾਜ ਵਿੱਚ ਜਿਨ੍ਹਾਂ ਨੂੰ ਵਿਚਰਨ ਦਾ ਅਧਿਕਾਰ ਨਹੀਂ, ਜਿਨ੍ਹਾਂ ਨੂੰ ਗੱਲ ਕਰਨ ਦਾ ਅਧਿਕਾਰ ਨਹੀਂ, ਉਹਨਾਂ ਦਾ ਮੈਂ ਸਾਥੀ ਹਾਂ।